ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਘਰ ਪਰਿਵਾਰ ਜਾਨਵਰ ਸਾਰਿਆਂ ਦੇ ਸੈੱਟ ਨੇ? ਤੇ ਅੱਜ ਆਪਾਂ ਪਾਉਣੇ ਆ ਪਾਊਡਰ ਕਬੂਤਰਾਂ ਦੇ।
ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਕਬੂਤਰਾਂ ਦੇ ਪਾਉਣ ਲੱਗੇ ਆ ਪਾਊਡਰ। ਉਹ ਪਾਊਡਰ ਆਪਣਾ ਪਿਆ ਹੋਵੇ, ਰੈਡੀ ਆ, ਸਾਰਾ ਕੁਝ ਰੈਡੀ ਆ। ਤੇ ਆਪਾਂ ਲਿਆਉਂਦੇ ਹੁਣ ਖੁੱਡੇ 'ਚ ਕੱਢ ਕੇ ਕਬੂਤਰ, ਤੇ ਕਬੂਤਰਾਂ ਦੇ ਆਪਾਂ ਪਾਉਂਦੇ ਪਾਊਡਰ, ਜਿਹੜੇ ਰਾਤ ਨੂੰ ਸੱਟ ਹੋ ਕੇ ਸੌਂ ਜਾ ਕਰਨ।
ਲੱਭ ਜਿਹਦੇ ਜੂਆਂ ਜਿਹੀਆਂ ਹੈਗੀਆਂ ਖੰਭਾਂ 'ਚ, ਹੈ ਨਹੀਂ, ਇਹਦੇ ਪਾਇਆ ਹੋਇਆ।
ਹੈਗੀਆਂ ਬਾਈ, ਇਹਦੇ ਹੈਗੀਆਂ ਬਾਈ ਜੀ, ਹੈਗੀਆਂ।
ਹਾਂ, ਦੂਜੇ ਪਾਸੇ ਵੇਖਾਂ।
ਹੈਗੀਆਂ ਵੀ ਥੋੜੀਆਂ ਪਰ।
ਇਹ ਵੀ ਕੱਢ ਲਾ ਬਾਹਰ, ਹੋਰ ਹੀ ਫੜ ਲੈ।
ਪਾ ਦਿੰਨੇ ਕੇਰਾਂ। ਜੂਆਂ ਹੈਗੀਆਂ।
ਆ ਡੰਡੇ ਵਾਲ ਦੇ ਉੱਤੇ। ਅਰੇ ਵੇਖ।
ਹੈ ਨਹੀਂ ਬਾਈ ਜੀ।
ਹੈ ਨਹੀਂ?
ਹੈ ਨਹੀਂ, ਹੈ ਨਹੀਂ ਬਾਈ ਜੀ।
ਇਹਦੇ ਵੇਖ।
ਇੱਕ ਹੀ ਆ ਬਾਈ ਜੀ, ਇਹਦੇ ਤਾਂ। ਪਾਇਆ ਪਾਊਡਰ ਆਪਾਂ ਪਹਿਲੋਂ ਪਾਇਆ, ਇਹਦਾ ਬਾਜੀ ਉੱਡਣੇ ਕਬੂਤਰ।
ਅਰੇ ਵੇਖ, ਚਿੱਟੀਆਂ ਅੱਖਾਂ ਦੇ।
ਹੈ ਨਹੀਂ।
ਅਰੇ ਵੇਖ।
ਹੈ ਨਹੀਂ ਬਾਈ ਜੀ, ਸਾਫ ਚਿੱਟੇ ਆ। ਹੈ ਨਹੀਂ ਬਾਈ ਜੀ।
ਕਬੂਤਰੀਆਂ ਵੇਖ ਲੈਂਦੇ ਆ ਯਾਰ।
ਲਓ ਬਾਈ ਜੀ, ਆ ਆਪਾਂ ਨਾ ਕਬੂਤਰਾਂ ਦੇ ਤਾਂ ਹੈ ਨਹੀਂ ਸੀਗੇ ਜੂੰ ਜੂੰ ਜੇ, ਤੇ ਆ ਕਬੂਤਰੀ ਦੇ ਹੈਗੇ ਸੀ। ਆਵੇ ਵੀਰੇ, ਆਵੇ ਕਬੂਤਰੀ ਦੇ ਹੈਗੇ ਸੀਗੇ, ਆ ਵੇਖੋ, ਆਵੇ ਕਰੋ ਸ਼ੌਂਕ। ਆਵੇ ਕਬੂਤਰੀ ਹੈਗੇ ਆ ਤੇ ਆਪਾਂ ਪਾਊਡਰ ਪਾਉਣ ਲੱਗੇ ਆ ਤੇ ਕਰੋ ਸ਼ੌਂਕ ਇਹਨਾਂ ਦੇ। ਆ ਬਾਈ, ਆ ਫੜੋ ਢੱਕਣ, ਸਾਈਡ ਤੇ ਰੱਖੋ ਕਬੂਤਰੀ ਦਾ, ਫੜੋ ਪੱਲਾ।
ਮੈਂ ਪਾ ਦੇਣਾ ਪਾਊਡਰ।
ਪਾਓ, ਪਾਓ ਬਾਈ।
ਪੂਛ ਹੀ ਵੇਖ ਲਈ। ਅੜੇ ਵਿਖਾ ਲਗੇ। ਆ ਰਹਿ ਗਏ, 2 ਮਿੰਟ ਖੜੋ ਯਾਰ। 2 ਮਿੰਟ ਫੜੀ, ਫੜੀ। ਤੁਹਾਨੂੰ ਵਿਖਾਉਣੇ ਬਾਬਾ ਤੁਰਦੇ ਇਹ।
ਉਹ ਤੁਰ ਪਏ, ਆਵੇ ਤੁਰ ਪਏ ਬਾਈ ਜੀ।
ਆ ਤੁਰ ਪਿਆ ਜੀ। ਆ ਵੇਖੋ, ਨਾਲ ਦੇ ਨਾਲ ਰਿਜ਼ਲਟ ਮਿਲ ਜਾਣਾ ਤੁਹਾਨੂੰ। ਆ ਤੁਰਿਆ ਜਾਂਦਾ ਇਹ, ਬਸ ਨਾਲ ਦੇ ਨਾਲ ਮਰ ਜਾਣਗੇ। ਆ ਵੀ ਤੁਰਨਗੇ।
ਤੇ ਕਿਤੇ ਪਾਊਡਰ ਦੂਜਾ ਨਾ ਪਾਈ ਜਾਵੇ।
ਪੂਛ ਵੇਖ ਲਾ।
ਤੁਰ ਪਏ, ਤੁਰ ਪਏ।
ਆ ਤੁਰ ਪਿਆ, ਇੱਕ ਆ ਵੀ ਤੁਰ ਪਿਆ।
ਡਿੱਗ ਪਿਆ।
ਉਹ ਡਿੱਗ ਪਏ ਥੱਲੇ। ਪੂਛ ਵੇਖ ਲਾ।
ਪੂਛ ਹੈ ਨਹੀਂ, ਇੱਕ ਹੀ ਹੈ, ਦੋ।
ਛੱਡ ਦੇ। ਪਾਤਾ ਆਪਾਂ ਬਾਬੇ ਉਹਦੇ ਪਾਊਡਰ।
ਕਰੋ ਨਾਲੇ ਸ਼ੌਂਕ।
ਕਰੋ ਸ਼ੌਂਕ ਕਬੂਤਰੀ ਦਾ।
ਮਾੜਾ ਜਿਹਾ ਇਹਨੂੰ ਕਰ। ਆ ਬਾਈ ਜੀ, ਇੱਕ ਆਹ ਕਬੂਤਰ ਆ, 20 ਸਾਲ ਪੁਰਾਣਾ, ਇਹਦੇ ਜੂਆਂ ਆਈਆਂ, ਵੇਖੋ, ਕਰੋ ਸ਼ੌਂਕ ਨਾਲੇ। ਪਾਊਡਰ ਪਾਉਣ ਲੱਗੇ ਆ। ਆਹ ਪਿਆ ਪਾਊਡਰ ਬਾਈ, ਪਾਓ ਪਾਊਡਰ। ਆ ਹੁਣੇ ਬਾਈ ਤੁਰ ਪੈਣੇ ਆ।
ਆ ਤੁਰ ਪਈ।
ਤੁਰ ਪਈਆਂ ਬਾਈ।
ਇਹ ਬਸ ਐਂ ਮਰ ਕੇ ਝੜ ਕੇ ਥੱਲੇ ਡਿੱਗ ਪੈਣਗੀਆਂ ਬਾਬੇ।
ਆਵੇ ਤੁਰ ਪਈ।
ਆਹ ਵੀ ਤੁਰ ਪਈ। ਦੂਜੇ ਪਾਸੇ ਕਰ ਲਾ।
ਕਰੋ ਸ਼ੌਂਕ ਨਾਲੇ ਬਾਈ। ਇੱਧਰ ਵੀ ਬਾਈ ਹੈਗੀਆਂ ਪੰਜ ਸੱਤ।
ਬਸ 15-20 ਦਿਨਾਂ ਤੋਂ ਪਾ ਲਿਆ ਕਰੋ ਕਬੂਤਰਾਂ ਦੇ, ਇਹਨਾਂ ਨਾਲ ਰਾਜੀ ਰਹਿੰਦੇ ਆ, ਇਹ ਖੂਨ ਚੂਸਦੀਆਂ ਕਬੂਤਰਾਂ ਦਾ। ਤੇ 15-20 ਦਿਨਾਂ ਤੋਂ ਪਾਊਡਰ ਪਾ ਲਿਆ ਕਰੋ ਬਾਬੇ।
ਆਹ ਜਿਹੜੇ ਖੰਭ ਖੁੰਭ ਹੁੰਦੇ ਆ ਬਾਈ, ਇਹ ਸੈੱਟ ਰਿਹਾ ਕਰਨਗੇ। ਆਹ ਤੁਰ ਪਈਆਂ ਕਹਿੰਦੇ।
ਇਹ ਨਾਲ ਦੇ ਨਾਲ ਤੁਰ ਪੈਂਦੀਆਂ ਬਾਬੇ, ਨਾਲ ਦੇ ਨਾਲ ਮਰ ਕੇ ਥੱਲੇ ਡਿੱਗ ਪੈਂਦੀਆਂ।
ਜਿਵੇਂ ਜੀਪਾਂ ਨਹੀਂ ਤੁਰਦੀਆਂ ਸੜਕਾਂ ਤੇ ਮਰੂਤੀਆਂ, ਉਵੇਂ ਤੁਰਦੀਆਂ।
ਭੱਜਦੀਆਂ, ਭੱਜਦੀਆਂ।
ਹਾਂ।
ਪੂਛ ਵੇਖ ਲਾ। ਦੂਜੀ ਵੇਖ। ਪੂਛ ਹੋਣਗੀਆਂ, ਪਾ ਹੀ ਦਿੰਨੇ ਆਪਾਂ, ਕੋਈ ਨਹੀਂ।
ਇਹਦੀ ਕਾਲੀ ਪੂਛ ਜਮਾਂਦਰੂ ਆ ਬਾਈ, ਦੀਂਹਦੇ ਨਹੀਂ ਗੇ, ਪਾ ਹੀ ਦਿੰਨੇ ਆ।
ਬਸ ਕਰ ਲੈ ਇਕੱਠੇ।
ਤੇ ਪਰ ਮੈਂ ਬਈ ਅੱਖ ਦਾ ਫੈਨ ਹੋ ਗਿਆ ਕਬੂਤਰ ਦੀ। ਵੇਖੋ ਬਾਈ, ਅੱਖ ਦਾ ਫੈਨ ਆ ਮੈਂ ਕਬੂਤਰ ਦੀ ਦਾ, ਵੱਡਾ ਕਬੂਤਰ ਆ। ਆਹ ਛੱਡਤਾ ਹੁਣ ਆਪਾਂ ਕਹਿੰਦੇ ਪਿੰਜਰੇ 'ਚ, ਵੇਖੋ ਨਾਲੇ ਕਰੋ ਸ਼ੌਂਕ।
ਆਹ ਜਿਹੜਾ ਪਾਊਡਰ ਹੁੰਦਾ ਨਾ ਬਾਈ ਜੀ, ਇਹ ਕਿਤੇ ਦੂਜਾ ਨਾ ਪਾਈ ਜਾਓ, ਇਹ ਕਬੂਤਰਾਂ ਦਾ ਪਿੱਤ ਵਾਲਾ ਨਾ ਪਾਈ ਜਾਓ, ਜਾਂ ਹੁੰਦਾ ਪਾਊਡਰ ਬਾਈ ਉਹ ਜੂਆਂ ਜਾਵਾਂ ਵਾਲਾ। ਕਿਤੇ 22 ਡਿਗਰੀ ਨਾ ਪਾਊਡਰ ਪਾਈ ਚੱਲੋ ਬਾਈ, ਕਿਤੇ ਨੁਕਸਾਨ ਕਰਾ ਲਓ ਕਬੂਤਰਾਂ ਦੇ, ਕਿਤੇ ਖੁਰਕ ਪਾ ਦਿਓ ਵਿਚਾਰਿਆਂ ਦੇ। ਆਹ ਹੁੰਦੇ ਆ ਬਾਈ ਪਾਊਡਰ, ਨਾਂ ਵੇਖ ਲਓ।
ਨੋਟਿਕਸ। ਢੱਕਣ ਲਾ ਦੇ।
ਆਹ ਢੱਕਣ ਲਾ ਤਾ ਬਾਈ ਜੀ, ਕਿਤੇ ਅੱਡਿਆਂ ਤੋਂ ਲਿਆ ਕੇ 22 ਡਿਗਰੀ ਪਾਊਡਰ ਨਾ ਵਰਤੀ ਜਾਓ ਜੇ।
ਆਹ ਮਿਲਦਾ ਡਾਕਟਰ ਦੀ ਦੁਕਾਨ ਤੇ, ਮਿਲ ਜੂ ਤੁਹਾਨੂੰ।
ਇਹ ਸਿਰਫ 150 ਰੁਪਈਏ ਦਾ ਬਾਈ। ਆਪਾਂ ਅੱਜ ਪਾ ਤਾ ਕਬੂਤਰਾਂ ਦੇ ਪਾਊਡਰ।
ਪਿੱਤ ਵਾਲਾ ਪਾਊਡਰ ਨਾ ਬਾਬੇ ਪਾਈ ਚੱਲਿਆ ਕਰੋ।
ਆਹ ਹੁੰਦਾ ਪਾਊਡਰ।
ਆਹ ਪਾਊਡਰ ਹੁੰਦਾ ਨੋਟਿਕਸ। 100 ਗ੍ਰਾਮ ਹੁੰਦਾ ਇਹ। ਕੁਛ ਕਹਿਣਾ ਚਾਹੋ?
ਹੋਰ ਬਾਈ ਜੀ, ਆਪਾਂ ਬਹੁਤ ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ ਆਪਣਾ? ਤੇ ਆਪਾਂ ਨੂੰ ਲਾਈਕ ਕਮੈਂਟ ਕਰਿਆ ਕਰੋ ਵਾਧੂ ਖੁੱਲ੍ਹ ਕੇ ਬਾਈ ਜੀ। ਆਪਣੀਆਂ ਵੀਡੀਓ ਨਿੱਤ ਆਇਆ ਕਰਨਗੀਆਂ। ਕੱਲ੍ਹ ਅਸੀਂ ਰਹਿ ਗਏ ਸੀ ਬਾਈ, ਉਧਰ ਨਾ ਮਾੜਾ ਕੰਮ ਪੈ ਗਿਆ ਸੀ, ਛੱਤ ਛੁੱਤ ਜਿਹੀ ਦਾ ਮਾੜਾ ਕਰਨ ਲੱਗ ਗਏ ਸੀ, ਖੁੱਡੇ ਖੱਡਿਆਂ ਦਾ ਸੈੱਟ ਕਰਨ ਲੱਗ ਗਏ, ਆਲ੍ਹਣੇ ਬਣਾਉਣ ਲੱਗ ਗਏ ਬਾਈ, ਤੇ ਤਾਂ ਕੱਲ੍ਹ ਵਲੌਗ ਨਹੀਂ ਪਿਆ ਤੇ ਅੱਜ ਵਲੌਗ ਸ਼ੁਰੂ ਕੀਤਾ ਫੇਰ।
ਬਸ ਆਪਾਂ ਇਹਨਾਂ ਨੂੰ ਤਾੜਦੇ ਹਾਂ, ਤਾੜ ਦੇ ਇਹਨਾਂ ਖੁੱਡਿਆਂ 'ਚ। ਇਹ ਬਾਬਾ ਬਾਹਰ ਪਾ ਦਿਆ ਕਰੋ ਧੁੱਪੇ, ਇਹਨਾਂ ਨੂੰ ਲਾ ਕੇ ਨਾ ਪਾਊਡਰ।
ਤੇ ਫਿਰ ਮੱਚ ਜਾਂਦੇ ਆ।
ਪਿੰਜਰਿਆਂ 'ਚ ਪਾ ਲਿਆ ਕਰੋ ਧੁੱਪੇ ਤੇ ਅੱਧਾ ਘੰਟਾ ਪਿਆ ਰਹਿਣ ਦਿਆ ਕਰੋ।
ਆ ਇੱਧਰ ਆਪਾਂ ਛੱਡਤਾ ਕਬੂਤਰ ਤੇ ਇੱਧਰ ਛੱਡ ਦਿੰਨੇ ਆ ਮੱਦੀ। ਆ ਛੱਡਤੀ ਬਈ ਆਪਾਂ ਕਬੂਤਰੀ ਵੱਡੀ। ਆ ਬਾਈ, ਆਪਾਂ ਅੱਜ ਵਿਖਾਉਣੇ ਕਬੂਤਰ, ਨਾਲੇ ਵੇਖੋ ਕਬੂਤਰ ਦੀਆਂ ਅੱਖਾਂ ਤੇ ਨਾਲੇ ਕਬੂਤਰ ਦੀ ਵੇਖੋ ਇਹ ਨਸਲ। ਆਪਾਂ ਕਹਿ ਦਿੰਨੇ ਆ ਨਾ ਕਬੂਤਰਾਂ ਦੇ ਪੱਲੇ ਜੇ ਕਿਉਂ ਡਿੱਗ ਕੇ ਤੁਰਦੇ ਆ, ਇਹ ਵੀ ਕੋਈ ਨਸਲ ਹੀ ਆ ਬਈ। ਆ ਵੇਖ ਲਓ, ਇਹ ਨਸਲ ਹੀ ਹੁੰਦੀ ਆ ਬਾਈ ਇੱਕ, ਤੇ ਆਪਾਂ ਨੂੰ ਤਾਂ ਆਪ ਨਹੀਂ ਪਤਾ, ਇਹ ਬਾਈ ਨੂੰ ਹੀ ਪਤਾ ਵੱਡੇ ਨੂੰ, ਤੇ ਉਹੀ ਦੱਸਦੇ ਆਪਾਂ ਨੂੰ। ਇਹ ਬਾਈ ਆ ਜਿਹੜੀ ਇਹ ਨਸਲ ਆ ਨਾ, ਇਹ ਆਪਾਂ ਨੂੰ ਵੀ ਨਹੀਂ ਪਤਾ ਤੇ ਬਾਈ ਨੂੰ ਹੀ ਪਤਾ ਇਹ ਕਿਹੜੇ ਕਬੂਤਰ ਵੱਜਦੇ ਆ। ਇਹ ਪੱਲੇ ਐਂ ਸੈੱਟ ਕੇ ਰੱਖਦੇ ਆ। ਲੋਕੀ ਕਹਿ ਦਿੰਦੇ ਪੱਲੇ ਜੇ ਕਿਉਂ ਡਿੱਗੇ ਆ, ਲੋਕੀ ਕਹਿ ਦਿੰਦੇ ਹੱਬਾਂ 'ਚ ਨੁਕਸ ਪੈ ਗਿਆ, ਤੇ ਹੱਬਾਂ ਨਹੀਂ ਹੁੰਦੀਆਂ ਬਾਈ ਇਹ। ਇਹ ਪੱਲੇ ਡਿੱਗੇ ਕਬੂਤਰ ਹੁੰਦੇ ਆ ਜਿਹੜੇ, ਉਹ ਵੱਡੇ ਹੁੰਦੇ ਆ। ਤੇ ਆਪਾਂ ਨੂੰ ਪਤਾ ਨਹੀਂ ਇਹ ਕਿਹੜੀ ਨਸਲ ਆ, ਇਹ ਕੋਈ ਇੱਕ ਨਸਲ ਆ ਬਾਈ। ਇਹ ਬੁੱਢਾ ਕਬੂਤਰ ਆ, ਸ਼ਾਹ ਅੱਖਾਂ ਕਬੂਤਰ ਆ। ਤੇ ਵੇਖੋ ਨਾਲੇ ਤੋਰ ਤੇ ਨਾਲੇ ਪੱਲੇ ਵੇਖੋ ਬਈ, ਕਰੋ ਕਿੱਡਾ ਤਗੜਾ ਕਬੂਤਰ ਆ, ਨਾਲੇ ਬੁੱਢਾ। ਵੇਖੋ ਨਾਲੇ ਕਰੋ ਸ਼ੌਂਕ, ਬੁੱਢਾ ਕਬੂਤਰ ਆ ਤੇ ਕਰੋ ਸ਼ੌਂਕ ਨਾਲੇ ਵੇਖੋ ਨਾਲੇ।
ਆਪਾਂ ਛੱਡ ਦੇਣੇ ਖੁੱਡੇ ਦੇ ਵਿੱਚ, ਵੇਖੋ ਨਾ ਬਾਹਲਾ ਤੰਗ ਨਾ ਕਰੀਏ, ਕਿਉਂਕਿ ਦਾਣੇ ਦੂਣੇ ਚੁਗੇ ਹੁੰਦੇ ਕਬੂਤਰਾਂ ਨੇ, ਫਿਰ ਨੁਕਸ ਪੈ ਜਾਂਦਾ ਕਈ ਵਾਰ।
ਆ ਦਾਣੇ ਟੇ ਜੀ ਬਾਹਰ ਕੱਢ ਦੇ।
ਆ ਆਪਾਂ ਕਬੂਤਰ ਛੱਡਣਾ ਆਪਾਂ ਜਨੇਰੀਆਂ ਪਿੰਡ, ਕਰ ਲਓ ਸ਼ੌਂਕ। ਆ ਆਪਾਂ ਕਾਲੀਆਂ ਅੱਖਾਂ ਦਾ ਕਬੂਤਰ ਛੱਡਣਾ ਬਈ ਜਨੇਰੀਆਂ ਪਿੰਡ, 14 ਤਰੀਕ ਨੂੰ ਉੱਡੂਗਾ। ਕਾਲੇ ਟੂਸੇ ਆ ਤੇ ਲਾਲ ਢਿੱਡ ਆ, ਤੇ ਕਰੋ ਸ਼ੌਂਕ ਨਾਲੇ। ਆ ਬੱਚਾ ਛੱਡਣਾ ਅਸੀਂ, ਉੱਡੂਗਾ ਬਾਈ ਜੀ? ਦੱਸੋ ਜੇ ਮਾੜਾ ਜਿਹਾ ਲਾਈਕ ਕਮੈਂਟ ਕਰਕੇ ਦੱਸੋ ਜੇ ਉੱਡੂਗਾ। ਤੰਗ ਨਾ ਬਾਹਲਾ ਕਰਕੇ, ਕਿਉਂਕਿ ਬਾਈ ਛੱਡਣਾ ਬੱਚਾ, ਉੱਡੂਗਾ ਜ਼ਰੂਰ ਦੱਸੋ ਜੇ।
ਟਰੇ ਟਰੇ ਕੱਢ ਲੈ ਬਾਹਰ ਦਾਣੇ ਦੀ।
ਨਾਲੇ ਆਪਣੀਆਂ ਟਰੇਆਂ ਦੱਸੋ ਬਾਈ ਕਿਵੇਂ ਬਣੀਆਂ ਆਹ ਕਬੂਤਰਾਂ ਦੀਆਂ।
ਆ ਚਲੋ
ਹਰ ਇੱਕ ਖੁੱਡੇ 'ਚ ਬਈ ਇਹ ਟਰੇਆਂ, ਤੇ ਹੁਣ ਆਪਾਂ ਕੱਢ ਦਈਏ, ਕਿਉਂਕਿ ਸੁਬਾਹ ਨੂੰ ਫੇਰ ਦਾਣੇ ਪਾ ਦਾਂਗੇ ਸਾਫ਼ ਸੂਫ ਕਰਕੇ। ਤੇ ਆਪਾਂ ਹੁਣ ਟਰੇ ਬਾਹਰ ਕੱਢ ਲਿਆਂਦੀ ਆ, ਤੇ ਹਰ ਇੱਕ ਖੁੱਡੇ 'ਚ ਆਪਣੇ। ਤੁਸੀਂ ਵੀ ਬਾਈ ਐਂ ਹੀ ਬਣਾ ਕੇ ਰੱਖਿਆ ਕਰੋ, ਕਿਉਂਕਿ ਦਾਣੇ ਦੂਣੇ ਨਾ ਖਰਾਬ ਹੋਣ, ਬਿੱਠਾਂ ਵਾਲੇ ਨਾ ਖਾਣ ਦਾਣੇ ਤੇ ਕਬੂਤਰ ਨਾ ਬਿਮਾਰ ਹੋਣ। ਜੇ ਕਿ ਬਿੱਠਾਂ ਵਾਲੇ ਦਾਣੇ ਚੁਗ ਲੈਂਦੇ ਕਬੂਤਰ ਆਪਣੇ ਤੇ ਤਾਂ ਬਿਮਾਰ ਹੁੰਦੇ ਬਾਈ। ਆਪਾਂ ਕਹਿ ਦਿੰਦੇ ਆ ਬਿਮਾਰੀ ਲੱਗ ਗਈ ਆ, ਇਹ ਬਿੱਠਾ ਬੁੱਠਾ ਤੇ ਬਿਮਾਰੀ ਲੱਗਦੀ ਜੋ ਗੰਦੇ ਗੁੰਦੇ ਦਾਣੇ ਚੁਗਦੇ ਆ।
ਦਾ ਕਰਦੇ ਆ ਐਂਡ। ਤੇ ਬਾਬਾ ਬੋਲੀ ਜਾਂਦਾ, ਸ਼ਾਮ ਨੂੰ ਆਪਾਂ ਵਲੌਗ ਬਣਾਇਆ ਸੀ, ਟਾਈਮ 'ਚ ਟਾਈਮ ਕੱਢਿਆ। ਤੇ ਕੋਈ ਬੋਲਣਾ ਚਾਹੋ?
ਤੇ ਆਪਾਂ ਬਾਈ ਜੀ ਖੇਤਾਂ ਖੂਤਾਂ ਦਾ ਹੁਣ ਕੰਮ ਆਪਣਾ ਨਿਬੜ ਗਿਆ, ਤੇ ਹੁਣ ਆਪਾਂ ਬਲੌਗ ਤੇ ਹੋਇਆ ਕਰਾਂਗੇ ਨਿੱਤ, ਜ਼ਰੂਰ ਇੱਕ ਨਾ ਇੱਕ ਬਲੌਗ ਪਾਇਆ ਕਰਾਂਗੇ, ਓਕੇ ਹੀ ਪਾਇਆ ਕਰਾਂਗੇ। ਨਾਲੇ YouTube ਆਪਣਾ ਸਬਸਕ੍ਰਾਈਬ ਕਰੋ, ਚੈਨਲ ਨੂੰ ਆਪਣੇ ਨੂੰ ਬਹੁਤ ਜ਼ਰੂਰ ਧਿਆਨ ਨਾਲ ਵੇਖਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਤੁਹਾਡੇ ਸੰਯੋਗ ਨਾਲ ਹੀ ਅਸੀਂ ਆ, ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਪਲੀਜ਼, ਮਿਹਨਤੀ ਆ।
ਤੇ ਆਪਾਂ ਟਾਈਮ 'ਚੋਂ ਟਾਈਮ ਵੇਲਾ ਕੱਢ ਕੇ ਹੁਣ ਹੱਥ ਨੇ ਵਲੌਗ ਬਣਾਇਆ ਆਪਾਂ,
ਹਾਂ, ਆ ਵੇਖ ਲਓ, ਨਾਲੇ ਬਾਬੇ ਬੋਲੀ ਜਾਂਦੇ ਬਾਈ ਜੀ।
ਹੱਥ ਨੇ ਵਲੌਗ ਬਣਾਇਆ, ਟਾਈਮ 'ਚੋਂ ਟਾਈਮ ਕੱਢਿਆ ਤੁਹਾਡੇ ਵਾਸਤੇ। ਤੇ ਲਾਈਕ ਕਮੈਂਟ ਕਰ ਦਿਆ ਕਰੋ ਬਾਬੇ, ਕਿਹੜੇ ਜਾਨਵਰ ਵੇਖਣੇ ਆ।
ਹਾਂ,
ਤੇ ਇੱਕ ਬਾਈ ਦੀ ਸਿਫਾਰਸ਼ ਆਈ, ਨੀਲੇ ਕਬੂਤਰ ਵਿਖਾਓ, ਆਪਾਂ ਕੱਲ੍ਹ ਨੂੰ ਨੀਲੇ ਵੀ ਵਿਖਾਵਾਂਗੇ।
ਤੇ ਉਹ ਕੱਲ੍ਹ ਨੂੰ ਵਿਖਾਵਾਂਗੇ ਬਾਈ ਜੀ ਡੱਬੀਆਂ, ਨਾਲੇ ਡੱਬੇ ਕਬੂਤਰ ਵਿਖਾਵਾਂਗੇ, ਨਾਲੇ ਕਾਲੇ ਕਬੂਤਰ ਵਿਖਾਵਾਂਗੇ ਬਾਈ।
ਕੱਲ੍ਹ ਨੂੰ ਨੀਲੇ ਵਿਖਾਉਣੇ ਆ ਆਪਾਂ, ਨੀਲੇ ਵਾਲੇ ਵਲੌਗ ਬਣਾਉਣਾ ਕੱਲ੍ਹ ਨੂੰ।
ਧੰਨਵਾਦ ਬਾਈ।